ਇੱਥੇ ਸੱਚ ਨੂੰ ਫਾਂਸੀ ਹੁੰਦੀ ਐ ਤੇ ਝੂਠ ਦੀ ਬੱਲੇ ਬੱਲੇ। ਸਾਡੇ ਆਪਣੇ ਲੱਗ ਗਏ ਨੇ ਦਿੱਲੀ ਦੇ ਥੱਲੇ, ਦਿੱਲੀ ਦੇ ਥੱਲੇ। ਸਾਡੇ ਆਪਣੇ ਹੀ ਲੱਗ ਗਏ ਨੇ ਦਿੱਲੀ ਦੇ ਥੱਲੇ।
ਪਹਿਲਾਂ ਲਾਰੇ ਲਾਉਂਦੇ ਰਹੇ ਤੇ ਮਗਰੋਂ ਦਗਾ ਸਾਡੇ ਨਾਲ ਕਰ ਗਏ। ਓਏ ਅਸੀਂ ਭੋਲੇ ਭਾਲੇ ਸੀ, ਗੱਲਾਂ ਵਿੱਚ ਆ ਗਏ ਸੀ ਤਾਂ ਕਰਕੇ। ਪਹਿਲਾਂ ਲਾਰੇ ਲਾਉਂਦੇ ਰਹੇ ਤੇ ਮਗਰੋਂ ਦਗਾ ਸਾਡੇ ਨਾਲ ਕਰ ਗਏ। ਅਸੀਂ ਭੋਲੇ ਭਾਲੇ ਸੀ, ਗੱਲਾਂ ਵਿੱਚ ਆ ਗਏ ਸੀ ਤਾਂ ਕਰਕੇ। ਹੁਣ ਸਾਡੀ ਸੁਣਦੇ ਨੀ ਤੇ ਨਹੀਂ ਪੇਸ਼ ਕੋਈ ਵੀ ਚੱਲੇ। ਸਾਡੇ ਆਪਣੇ ਲੱਗ ਗਏ ਨੇ ਦਿੱਲੀ ਦੇ ਥੱਲੇ, ਦਿੱਲੀ ਦੇ ਥੱਲੇ। ਉਹ ਸਾਡੇ ਆਪਣੇ ਲੱਗ ਗਏ ਨੇ ਦਿੱਲੀ ਦੇ ਥੱਲੇ, ਦਿੱਲੀ ਦੇ ਥੱਲੇ।
ਹੋ ਗੱਲ ਕਹਿ ਕੇ ਮੁੱਕਰ ਗਏ ਤੇ ਕਰ ਕਰ ਗੱਲਾਂ ਇਹੋ ਤੁਰੀਆਂ। ਕੱਲੇ ਬੰਦੇ ਠੱਗੇ ਨੀ, ਉਹਨਾਂ ਨੇ ਵਿੱਚੇ ਠੱਗ ਲਈਆਂ ਬੁੜੀਆਂ। ਗੱਲ ਕਹਿ ਕੇ ਮੁੱਕਰ ਗਏ ਤੇ ਕਰ ਕਰ ਗੱਲਾਂ ਇਹੋ ਤੁਰੀਆਂ। ਕੱਲੇ ਬੰਦੇ ਠੱਗੇ ਨੀ, ਉਹਨਾਂ ਨੇ ਵਿੱਚੇ ਠੱਗ ਲਈਆਂ ਬੁੜੀਆਂ। ਬਸ ਚੁਟਕਲਿਆਂ ਜੋਗੇ ਨੇ, ਹੋਰ ਤਾਂ ਕੱਖ ਨੀ ਲਈਆਂ ਪੱਲੇ। ਸਾਡੇ ਆਪਣੇ ਲੱਗ ਗਏ ਨੇ ਦਿੱਲੀ ਦੇ ਥੱਲੇ, ਦਿੱਲੀ ਦੇ ਥੱਲੇ। ਸਾਡੇ ਆਪਣੇ ਲੱਗ ਗਏ ਨੇ ਦਿੱਲੀ ਦੇ ਥੱਲੇ, ਦਿੱਲੀ ਦੇ।
ਹੋ ਦੂਜਿਆਂ ਨੂੰ ਨਿੰਦ ਨਿੰਦ ਕੇ ਆਪ ਸੀ ਚੰਗੇ ਬਣਦੇ ਬਾਹਲੇ। ਇਹ ਦੁਨੀਆ ਮਤਲਬ ਦੀ, ਬਚ ਕੇ ਮੌੜ ਰਹੀਂ ਵੇ ਕਾਲੇ। ਦੂਜਿਆਂ ਨੂੰ ਨਿੰਦਦੇ ਸੀ, ਆਪ ਸੀ ਚੰਗੇ ਬਣਦੇ ਬਾਹਲੇ। ਇਹ ਦੁਨੀਆ ਭੰਡਾਂ ਦੀ, ਬਚ ਕੇ ਮੌੜ ਰਹੀਂ ਵੇ ਕਾਲੇ। ਰਾਖੇ ਅਖਵਾਉਂਦੇ ਸੀ, ਹੁਣ ਉਹ ਬਣ ਕੇ ਬਹਿ ਦੱਲੇ। ਸਾਡੇ ਅਖਵਾਉਂਦੇ ਜੋ ਲੱਗ ਗਏ ਉਹੀ ਦਿੱਲੀ ਦੇ ਥੱਲੇ, ਸਾਡੇ ਆਪਣੇ ਲੱਗ ਗਏ ਨੇ ਦਿੱਲੀ ਦੇ ਥੱਲੇ, ਦਿੱਲੀ ਦੇ ਥੱਲੇ।
ਸੋ ਸਤਿ ਸ੍ਰੀ ਅਕਾਲ ਜੀ, ਮੈਂ ਕਾਲਾ ਮੌੜ। ਚੈਨਲ ਬਾਈ ਆਪਣਾ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਕਿਵੇਂ ਲੱਗਿਆ ਗਾਣਾ ਤੁਹਾਨੂੰ? ਇਹ ਪੰਜਾਬ ਦੀ ਸੱਚਾਈ ਹੈ। ਗਾਣਾ ਕਿਹਤੇ ਢੁਕਦਾ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ। ਸ਼ੇਅਰ ਕਰ ਦਿਓ। ਰੱਬ ਰਾਖਾ, ਸਤਿ ਸ੍ਰੀ ਅਕਾਲ।